ਇਹ ਦੇਖੋ ਜੀ, ਨਾਵਲਟੀ ਸਵੀਟਸ ਤੇ ਆਪਾਂ ਆਏ ਆ। ਇਹ ਬਾਊ ਜੀ ਸਾਨੂੰ ਮਾਲਪੂੜੇ ਖਵਾਉਂਦੇ ਪਏ ਆ ਮੱਛਰਾਂ ਵਾਲੇ ਜੀ। ਆਹ ਦੇਖੋ ਜੀ, ਨਾਵਲਟੀ ਸਵੀਟਸ ਤੇ ਮੱਛਰਾਂ ਵਾਲੇ ਮਾਲਪੂੜੇ ਸਾਨੂੰ ਖਵਾਏ ਜਾ ਰਹੇ ਜੀ, ਲਾਰੈਂਸ ਰੋਡ, ਅੰਮ੍ਰਿਤਸਰ। ਆਹ ਦੇਖੋ ਜੀ, ਕੀ ਹਾਲ ਹੈ ਜੀ ਇਹਨਾਂ ਦਾ। ਦੇਖੋ ਜੀ, ਮੱਖੀਆਂ ਵਾਲੀ ਮਠਾਈ, ਨਾਵਲਟੀ ਸਵੀਟਸ, ਜਿਹੜੀ ਅੰਮ੍ਰਿਤਸਰ ਤੋਂ ਬਹੁਤ ਮਸ਼ਹੂਰ ਸਵੀਟ ਦੀ ਦੁਕਾਨ ਹੈ ਜੀ, ਲਾਰੈਂਸ ਰੋਡ। ਦੇਖੋ ਜੀ, ਮੱਖੀਆਂ ਵਾਲੀ ਮਠਾਈ ਖਵਾ ਰਹੇ ਜੀ ਸਾਰਿਆਂ ਨੂੰ। ਦੇਖੋ ਜੀ।
ਸਰ, ਸ਼ੁਭਮ ਲੋਕ।
ਕੀ ਜੇ ਤੁਸੀਂ ਇੱਥੇ ਤੇ ਕਿਹੜੀ ਜਗ੍ਹਾ ਤੇ?
ਸਰ, ਮੈਂ ਨਾਵਲਟੀ ਸਵੀਟਸ ਦੇ ਕੈਸ਼ੀਅਰ।
ਕੈਸ਼ੀਅਰ ਜੀ?
ਹਾਂਜੀ ਸਰ।
ਭਾਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮੱਖੀਆਂ ਮੱਛਰ ਨਜ਼ਰ ਆ ਰਹੇ ਨੇ, ਕੋਈ ਵੀਡੀਓ ਬਣਾ ਰਿਹਾ, ਉਹ ਕੀ ਹੈ?
ਸਰ, ਉਹ ਪੂਰੀ ਕਲੀਨਿੰਗ ਹੈਗੀ, ਡਸਟਿੰਗ ਵਗੈਰਾ ਆਪਾਂ ਪੂਰੀ ਕਰਦੇ ਹਾਂ। ਮਿੱਠੇ ਦੇ ਉੱਤੇ ਸ਼ੀਸ਼ਾ ਜਦੋਂ ਓਪਨ ਕਰਦੇ, ਬਾਈ ਚਾਂਸ ਕਿਤੇ ਮੱਖੀ ਐਂਟਰ ਕਰ ਜਾਂਦੀ ਹੈ ਤੇ ਉਹ ਅਸੀਂ ਬਸ ਕਰ, ਬਾਕੀ ਸਾਡੀ ਪੂਰੀ ਕਲੀਨਿੰਗ ਹੈਗੀ।
ਪਰ ਇਹ ਕੜਾਹ ਦਾ ਇੱਕ ਕੋਲਾ ਹੀ ਫੜਿਆ, ਉਹਦੇ ਵਿੱਚ ਮੱਛਰ ਨਜ਼ਰ ਆਉਂਦੇ ਆ।
ਇਹ ਨਹੀਂ ਸਾਨੂੰ ਪਤਾ, ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਵੀਡੀਓ ਉਸ ਬਾਰੇ ਕਹਿੰਦਾ ਦੱਸਣ ਦੇ।
ਹਾਂ, ਤੇ ਹੁਣ ਪਤਾ ਨਹੀਂ ਕਿੱਥੋਂ ਡੂਨਾ ਕਿੱਦਾਂ ਆਇਆ, ਹੁਣ ਉਹਦੇ ਬਾਰੇ ਨਹੀਂ, ਕਾਊਂਟਰ ਦੇ ਅੰਦਰ ਆਪਾਂ ਦੱਸ ਸਕਦੇ ਹਾਂ ਕਿ ਉਹ
ਗ੍ਰਾਹਕ ਤੇ ਤੁਹਾਨੂੰ ਪੁੱਛੇਗਾ ਨਾ, ਜੇ ਕੋਈ ਚੀਜ਼ ਖਾਣ ਵਾਲੀ ਕੋਈ ਲਏਗਾ, ਉਹਦੇ ਵਿੱਚ ਕੋਈ ਮੱਛਰ ਮੱਖੀ ਆ ਜਾਏਗੀ ਤਾਂ ਤੁਹਾਨੂੰ ਕਹੇਗਾ?
ਪਤਾ ਨਹੀਂ ਹੁਣ ਬਾਹਰੋਂ ਹੋ ਕੇ ਆਏ ਡੂਨਾ ਲੈ ਕੇ, ਹੁਣ ਸਾਨੂੰ ਨਹੀਂ, ਬਾਹਰ ਵੀ ਗਏ ਹੁਣ ਡੂਨਾ ਲੈ ਕੇ ਰਾਤੀ, ਉਹ ਬਾਹਰੋਂ ਵੀ ਆ ਸਕਦੇ ਆ, ਬਾਹਰ ਵੀ ਚੱਲ ਜਾਂਦੇ ਕਈ ਵਾਰੀ ਗਾਹਕ ਖਾਂਦੇ ਖਾਂਦੇ।
ਤੁਹਾਡੇ ਕਹਿਣ ਦਾ ਮਤਲਬ ਕਸੂਰ ਉਹਨਾਂ ਦਾ, ਗ੍ਰਾਹਕਾਂ ਦਾ?
ਨਹੀਂ, ਗ੍ਰਾਹਕਾਂ ਦਾ ਨਹੀਂ ਕਸੂਰ ਕਹਿ ਸਕਦੇ, ਆਟੋਮੈਟਿਕਲੀ ਹੁਣ ਮਿੱਠੇ ਦੇ ਉੱਤੇ ਮੱਖੀ ਬੈਠੇਗੀ, ਉਹ ਬਾਹਰ ਹਾਂਜੀ।
ਆ ਸਕਦੀ ਮੱਖੀ? ਇੰਨੇ ਮਿੱਠੇ ਦੇ ਵਿੱਚ ਮੱਖੀ?
ਅੰਦਰ ਤੇ ਨਹੀਂ ਆ ਸਕਦੀ, ਪੂਰੇ ਏਅਰ ਕਰਟਨਸ ਲੱਗੇ ਹੋਏ ਸਾਡੇ ਵਗੈਰਾ।
ਉਹ ਵੀਡੀਓ ਜਿਹੜੀ ਅੰਦਰ ਤੋਂ ਵਾਇਰਲ ਕੀਤੀ ਗਈ ਹੈ।
ਅੰਦਰ ਵੀ?
ਬਾਹਰ ਗਏ ਹੋਣਗੇ ਕਸਟਮਰ।
ਨਹੀਂ, ਅੰਦਰ ਵੀ ਇੱਕ ਕਾਊਂਟਰ ਦੇ ਵਿੱਚ ਵੀ ਮੱਖੀ?
ਹਾਂ, ਉਹ ਹੈਗੀ ਸਰ, ਉਹ ਤੇ ਮੈਂ ਕਹਿੰਦਾ ਕਿ ਹਾਂਜੀ ਸਰ, ਉਹ ਮੰਨਦੇ ਆ, ਕਿਉਂਕਿ ਉਹ ਓਪਨ ਕਰਦੇ ਕਾਊਂਟਰ, ਕਈ ਵਾਰੀ ਬਾਈ ਚਾਂਸ ਅੰਦਰ ਚੱਲ ਜਾਂਦੀ ਹੈ।
ਉਹ ਗਲਤੀ ਮੰਨਦੇ ਆਪਾਂ? ਸਰ, ਲੱਗਦਾ ਬੈਡ ਅਸਰ ਪੈਂਦਾ ਤੁਹਾਡੀ ਨਾਵਲਟੀ ਸਵੀਟਸ ਬਹੁਤ ਹਾਈਲਾਈਟ ਹੈ, ਉਹਦਾ ਬੈਡ ਅਸਰ ਪੈਂਦਾ ਤੁਹਾਡੇ ਉੱਤੇ?
ਹਾਂਜੀ ਸਰ, ਉਹ ਤੇ ਪੈਂਦਾ, ਪਰ ਆਪਾਂ ਆਪਣੇ ਵੱਲੋਂ ਪੂਰੀ ਕਰਦੇ ਹਾਂ, ਹਾਈਜੀਨਿਕ ਸਵੀਟਸ ਹੈਗੀ ਹੈ ਪੂਰੀ। ਇੰਨੇ ਕਸਟਮਰ ਆ ਰਹੇ, ਕਿਤੇ ਬਾਕੀ ਮੱਖੀ ਨਹੀਂ। ਹੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਕਾਊਂਟਰ ਤੇ ਮੱਖੀ ਨਹੀਂ ਹੈਗੀ, ਪੂਰਾ ਠੰਡਾ ਹੈ।
ਤੇ ਇਹ ਵੀਡੀਓ ਕਦੋਂ ਦੀ ਹੈਗੀ ਹੈ ਪਤਾ?
ਇਹ ਸਰ 2-3 ਦਿਨ ਪਹਿਲਾਂ ਦੀ ਹੈਗੀ ਹੈ ਨਾਈਟ।